ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਬਣਵਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ ਬਾਈ ਜੀ ਸਤੱਤਰ ਇੱਕ ਛਿਹੱਤਰ ਤੇ ਬਾਨਵੇਂ ਦੋ ਸੌ ਉਣੰਜਾ ਜੀ। ਬਾਈ ਜੀ ਅੱਜ ਦੀ ਵੀਡੀਓ ਪਿੰਡ ਬੰਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ ਬਾਈ ਜੀ। ਤੇ ਬਾਈ ਜੀ ਜਿਸ ਦੇ ਵਿੱਚ ਬਹੁਤ ਸੋਹਣੇ ਸੁਨੱਖੇ ਤਿੰਨ ਜਾਨਵਰ ਲੈ ਕੇ ਬਾਈ ਜੀ ਤੁਹਾਡੇ ਲਈ ਆਏ ਆ, ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਨੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਬਾਈ ਜੀ ਆਪਣਾ ਨਾਮ ਦੱਸ ਦਿਓ ਕੀ ਆ ਜੀ, ਨਾਮ ਤੇ ਐਡਰੈਸ ਜੀ।
ਗੁਰਵੀਰ।
ਹਾਂਜੀ, ਤੇ ਪਿੰਡ ਜੀ?
ਪਿੰਡ bargari ਕੋ।
ਬੰਗਰਾੜੀ ਜੀ, ਜ਼ਿਲ੍ਹਾ ਫਰੀਦਕੋਟ ਆ, ਹਨਾ ਜੀ?
ਹਾਂ।
ਤੇ ਬਾਈ ਜੀ ਕਿੰਨੇ ਲੱਗ ਜੀ ਅੱਜ ਆਪਣੇ ਕੋਲੇ ਵੇਚਣ ਵਾਲੇ ਫਿਰ?
ਇਹ ਤਿੰਨ।
ਤਿੰਨ। ਕਿਹੜੇ ਕਿਹੜੇ ਆ ਬਾਈ ਜੀ?
ਆ ਝੋਟੀ ਆ, ਆ ਵੀ ਕੱਟੀ ਆ, ਆ ਕੱਟੀ ਆ, ਆਹ ਗਾਂ।
ਅੱਛਾ, ਦੋ ਕੱਟੀਆਂ ਤੇ ਇੱਕ ਗਾਂ ਹੈ।
ਹੂੰ।
ਠੀਕ ਆ।
ਇਹਦੇ ਮਗਰ ਆਹ ਬ- ਬਛੜੀ ਆ।
ਇਹਦੇ ਮਗਰ ਵਛੜੀ ਆ, ਵਛੜੀ ਬਹੁਤ ਚੰਗੀ ਆ ਹਨਾ ਬਾਈ?
ਹਾਂ।
ਠੀਕ ਆ ਬਾਈ। ਤੇ ਕਿੰਨਾ ਕੁ ਦੁੱਧ ਆ ਗਾਂ ਥੱਲੇ ਫਿਰ? ਮੰਮੀ ਚੱਲ ਠੀਕ ਆ, ਹੈਗਾ ਚੌਦਾਂ ਪੰਦਰਾਂ ਲੀਟਰ ਹੈ?
ਪੰਜ ਕਿਲੋ ਆ।
ਚੌਦਾਂ ਪੰਦਰਾਂ ਲੀਟਰ।
ਹਾਂ।
ਤੇ ਤੋਰ ਚਾਲ ਬਾਈ ਜੀ ਇਹਨਾਂ ਦੀ ਕੱਟੀਆਂ ਦੀ ਚੈੱਕ ਕਰਾਓ ਫਿਰ। ਲਓ ਜੀ, ਲਓ ਬਾਈ ਜੀ, ਤੋਰ ਚਾਲ ਕੱਟੀਆਂ ਦੀ ਤੁਹਾਨੂੰ ਚੈੱਕ ਕਰਾਉਣ ਲੱਗੇ ਆ ਮੁੰਡੇ। ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਸੋਹਣੀਆਂ ਸੁਨੱਖੀਆਂ ਕੱਟੀਆਂ ਬਾਈ ਜੀ।
ਤੇ ਕਰਦੀਆਂ ਹੈ ਨੀ।
ਮਗਰੋਂ ਹੱਕ ਦੇ ਤੂੰ ਬੱਲੀ, ਮਗਰੋਂ ਹੱਕ ਦੇ, ਮਗਰੋਂ ਹੱਕ ਦੇ, ਮਗਰੋਂ ਹੱਕ ਫਿਰ।
ਉਹ ਹੱਕ ਆ।
ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ। ਕੱਟੀਆਂ ਬਹੁਤ ਸੋਹਣੀਆਂ ਸੁਨੱਖੀਆਂ, ਨਿੱਕੇ ਨਿੱਕੇ ਮੁੰਡਿਆਂ ਕੋਲੇ ਕੱਟੀਆਂ ਬਾਈ ਜੀ, ਕਿਸੇ ਵੀਰ ਨੂੰ ਚਾਹੀਦੀਆਂ ਹੋਣ। ਚੱਲ ਮੋੜ ਲਿਆਓ ਜੀ। ਲਓ ਵੀਰੇ, ਤੋਰੇ ਤਾਰੇ ਤਾਂ ਬਹੁਤ ਚੰਗੀਆਂ, ਸਿੰਗੀਆਂ ਸੁੰਗੀਆਂ ਸੁੱਕ ਨਾਲ ਫੁੱਲ ਸੋਹਣੀਆਂ, ਕਾਲੀਆਂ ਸ਼ਾਹ ਕੱਟੀਆਂ, ਕਿਸੇ ਵੀਰ ਨੂੰ ਚਾਹੀਦੀਆਂ ਹੋਣ ਤੇ ਬਾਈ ਜੀ ਬਾਈ ਜੀ ਹੁਣ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ।